ਹੈਲੋ ਮੰਮੀ।
Hello guys.
ਕਿੱਥੇ ਚੱਲੇ?
ਬਾਜ਼ਾਰ ਚੱਲੇ ਪਾਈਪਿੰਗਾਂ ਲੈਣ।
ਤਾਂ ਗਾਇਸ, ਆਪਾਂ ਚੱਲੇ ਬਾਜ਼ਾਰ ਲੈਣ ਪਾਈਪਿੰਗਾਂ ਸੂਟਾਂ ਦੀਆਂ। ਤੇ ਆ ਸਾਡੀ ਗਲੀ ਦਾ ਆਪਾਂ ਨਿਕਲਣ ਲੱਗੇ, ਮੈਂ ਤੇ ਮੰਮੀ। ਹੁਣ ਤੁਹਾਨੂੰ ਵਿਆਹ ਦੇ ਵਲੌਗ ਵਿਖਾਵਾਂਗੇ, ਨਾਲ ਸੂਟ ਕਟਿੰਗ ਕਰਨੇ ਉਹਦੇ। ਗਾਇਸ, ਲੈਸ ਪਸੰਦ ਕਰਨ ਦੀ ਮੰਮੀ। Hello mummy. ਤੇ ਆਹ ਦੁਕਾਨ ਤੇ ਆਏ ਆਪਾਂ ਲੈਸਾਂ ਰੀਲ ਹਜੇ ਪਸੰਦ ਕਰਨ ਦੇ ਮੰਮੀ। ਤੇ ਆਹ ਦੁਕਾਨ ਤੇ ਆਏ, ਰਸਾਸੀ ਦਾ ਸਾਡਾ ਅੱਡਾ ਵਾ ਬਾਜ਼ਾਰ ਦਾ। ਤੇ ਵੇਖ ਸਕਦੇ ਇਸ ਸੂਟਾਂ ਨਾਲ ਲੈਸ ਪਸੰਦ ਕਰਨ ਦੇ। ਮੇਰੇ ਨਾਲ ਦੋ ਇਹ ਸਲਵਾਰ ਦੀ ਵੀ ਹੋਣੀ, ਮੇਰੀ ਇਹਨਾਂ ਵੀ ਹੋਣੀ। ਹਜੇ ਆਹੋ ਕੀਤੀ ਪਸੰਦ। ਵੇਖ ਕਿੰਨਾ ਸੋਹਣਾ ਬਣਾਇਆ ਸਾਈ ਚਿੱਠੀ ਵਾਲਾ ਗਾਇਸ, ਲਟਕਣੇ। ਗਾਇਸ, ਆਹ ਰੀਲਾਂ ਪਸੰਦ ਕਰ ਲਈਆਂ ਆਪਾਂ। ਹਜੇ ਆਪਾਂ ਪਾਈਪਿੰਗਾਂ, ਲੈਸਾਂ ਸਾਰਾ ਕੁਝ ਪਸੰਦ ਕਰਨਾ। ਆਈ ਪਸੰਦ?
ਆ ਵੀ ਨਹੀਂ ਹੈਗੇ ਹੁਣ ਫੇਰ ਤੇ ਖੜਾ ਮੈਂ।
ਇਹਦੇ
ਇਹਦੇ ਨਾਲ ਵੀ, ਇਹਦੇ ਨਾਲ ਵੀ ਮਿਲੀ ਜੇ।
ਗਾਇਸ, ਰੀਲਾਂ ਪਸੰਦ ਕਰ ਲਈਆਂ ਵਾ। ਮੰਮੀ ਹਜੇ ਰੀਲਾਂ ਹੀ ਪਸੰਦ ਕਰੀ ਜਾਂਦੀ।
ਆਹ ਦੇਖਿਆ ਆ ਵੇਖੋ, ਸਹੀ ਲੱਗਦਾ।
ਰੀਲ ਨਹੀਂ ਪਸੰਦ ਆ ਰਹੀ। ਗਾਇਸ, ਪਸੰਦ ਕਰਨ ਦੇ ਵਾ।
ਨਹੀਂ, ਆਹ ਨਹੀਂ ਸਹੀ। ਹੋਰ ਦੀਦੀ ਵਿਖਾਓ।
ਰੀਲਾਂ ਵੀ ਭਰੀਆਂ ਵਾ ਪਾਈਪਿੰਗਾਂ।
ਦੱਸ ਦੇਣੀ ਵਿਖਾਓ, ਉਹ ਵਿਖਾਓ।
ਇਹ ਆਪਾਂ ਪਹਿਲਾਂ ਵੀ ਲਈਆਂ ਸੀ ਉਹ ਵਾਲੀ। ਹਾਂ, ਤੇ I think ਲਾਈ ਵੀ ਆ ਇੱਕ ਸੂਟ ਨੂੰ ਆਪਣੇ।
ਥੋੜੀ ਵਧੀਆ ਚੀਜ਼ ਦਿਖਾ ਦਿਓ ਵੇਖਾ।
ਮੇਰੇ ਸੂਟ ਨਾਲ ਹੁੰਦੀ ਆ ਪਸੰਦ।
ਇਹ ਮਿਕਸੀ ਵਧੀਆ ਰਹਿਣੀ ਹੈ ਨਾ।
ਇਹਦੇ ਨਾਲ ਪਸੰਦ, ਹਾਂ, ਮਿਕਸੀ ਸੇ।
ਸੋਹਣੀ ਲੱਗਣ ਦੀ ਤੁਹਾਡੇ।
ਗਾਇਸ, ਪਸੰਦ ਕਰਨ ਦੇ ਆ।
ਸੋਹਣੇ ਕਲਰ ਆਉਂਦੇ।
ਇਹ ਉੱਪਰ ਲਾਉਣ ਵਾਸਤੇ ਹੈ।
ਇਹ ਗੁੰਮ ਕਰਕੇ ਐਵੇਂ ਲਾ ਲੈਂਦੇ ਆ, ਚੁੰਨੀ ਦੇ ਉੱਤੇ ਵੀ ਲਾ ਲੈਂਦੇ ਆ, ਉੱਪਰ ਰੱਖ ਕੇ ਡਿਜ਼ਾਈਨ ਕਰ ਲੈਂਦੇ ਆ।
ਅੱਛਾ ਅੱਛਾ। ਮੈਂ ਕਿਹਾ ਤੇਰੀ ਬਾਂਹ ਦੀ, ਤੇਰੇ ਸਿੰਪਲ ਬਾਂਹ, ਕਿਹੜੇ ਸੂਟ ਨਾਲ ਸਿੰਪਲ ਬਾਂਹ।
ਗਾਇਸ, ਇਹਦੀ ਅੱਗੇ ਪਰੇ।
ਫਰੋਕ ਬਣਾਉਣਾ ਹੈ ਕਿ
ਲੈਸ ਲੈਣੀ ਸੀ ਜੇ।
ਕਿਵੇਂ ਦੀ?
ਆਹ ਦੁਪੱਟੇ ਨੂੰ ਲਾਉਣ ਵਾਸਤੇ।
ਪਸੰਦ
ਇੱਕ ਗੋਟਾ ਹੁੰਦੀ ਨਾ, ਇੱਕ ਉਹ ਜਿਹੜੀ ਦੂਜੀ ਨੀ ਆਪਾਂ।
ਇਹ ਮੋਤੀ ਵਾਲੀ
ਇਹ ਗਾਇਸ, ਮੈਂ ਪਸੰਦ ਕਰਨ ਦੀ ਵਾਂ।
ਵੈਸੇ ਉੱਤੇ ਡਿਜ਼ਾਈਨ ਬਣਿਆ, ਜੇ ਤੁਹਾਡਾ ਬਾਰਡਰ ਨਹੀਂ ਬਣਿਆ ਤਾਂ ਉੱਪਰ ਰੱਖ ਕੇ ਵੀ ਕਰ ਸਕਦੇ।
ਹਾਂ ਗਾਇਸ, ਪਸੰਦ
ਮੁੜ ਕੇ ਲੱਗਦੀ ਬੜੀ ਔਖੀ ਜੇ।
ਨਹੀਂ, ਇਹ ਨਾ ਉਹ ਵੀ।
ਸ਼ੀਸ਼ੇ ਦੇ ਸੂਈ ਟੁੱਟ ਗਈ ਬੜੀ ਛੇਤੀ।
ਗਾਇਸ, ਆ ਪਸੰਦ।
ਆਹ ਲੈਣੀ? ਹਾਂ, ਆਹ ਲਾ ਦੋ ਘੇਰੇ ਨੂੰ।
ਹਾਂ। ਉਹ ਗਾਇਸ, ਪਸੰਦ ਹੀ ਨਹੀਂ ਆਉਂਦੀ ਕੋਈ ਚੀਜ਼ ਛੇਤੀ ਕਿਤੇ।
ਗਰਮ ਸੂਟ ਬਣਾ ਲਾਂਗੇ।
ਉੱਪਰ ਰੱਖ ਕੇ ਡਿਜ਼ਾਈਨ ਕਰਨਾ ਕਿ ਸਿੰਗਲ ਸ਼ੇਡ ਵੀ ਕਰਦੀ ਹੈ ਕਿ ਡਬਲ ਮਿਕਸ ਸ਼ੇਡ?
ਗਾਇਸ, ਹੁਣ ਇਹਦੇ ਨਾਲ ਪਸੰਦ,
ਸਿੰਗਲ ਵੀ ਕਰ ਦੋ ਭਾਵੇਂ ਗਾਜਰੀ ਜੀ। ਹਾਂ।
ਗਾਇਸ, ਪਸੰਦ ਕਰਨੀ ਹੈ।
ਜਾ ਹੋ ਗਈ ਪੁੱਤ, ਜਾ ਆਪਣੇ ਜੀਨ ਟੌਪ ਵਾਲਾ, ਜੀਨ ਟੌਪ ਵਾਲਾ ਟੌਪ ਆ ਦੇਖਿਓ, ਜੀਨ ਟੌਪ ਬਹੁਤ ਤੇਰਾ ਵਿਆਹ ਹੈ ਤੇ।
ਤੇ ਸੂਟ ਨਾਲ ਪਸੰਦ।
ਆਹੋ, ਆ ਮੈਂ ਮੈਚ ਇਹਦਾ ਰੀਲ ਮੈਨੂੰ ਮੈਚ ਕਰ ਦੋ। ਹਾਂ।
ਆ ਵੇਖਿਓ। ਹੈਲੋ, ਹੈਲੋ, ਜਾ ਕਾਕੇ ਚੇਂਜ ਕਰ ਲੈ ਸੂਟ,
ਗਾਇਸ, ਪਸੰਦ ਕਰਨ ਦੇ ਆ।
ਜੀਨ ਟੌਪ ਜਾ ਪਾ ਲਾ, ਜੀਨ ਟੌਪ ਸੋਹਣੀ ਸੋਹਣੀ।
ਹੂੰ। ਇਹ ਜ਼ਿਆਦਾ ਹੁੰਦੀ।
ਜਬ ਸਾਰੀ ਲਸਣ ਦੀ ਇੱਧਰ ਹੀ ਆਣਾ।
ਇਹ ਉੱਪਰ ਲੱਗੂ ਫਿਰ।
ਹਾਂਜੀ।
ਦੇ ਦੋ ਮੀਟਰ ਇੱਕ ਪੈਕਟ ਕਰ ਦੋ ਪੂਰਾ ਮੈਨੂੰ।
ਗਾਇਸ,
ਪੈਕਟ ਪੂਰਾ ਕਰਨਾ ਗੋਲ ਤੁਹਾਡੇ ਰੋਲ ਜੋ ਖਤਮ ਹੋਏ ਆ, ਪੈਕਟ ਪੂਰਾ ਨਹੀਂ ਨਾ ਹੋਣਾ ਤੁਹਾਡਾ।
ਪੈਕਟ ਹੁਣ ਇਹ ਵਾਲੇ ਨਹੀਂ ਚਾਹੀਦੇ।
ਇਹ ਨਹੀਂ ਚਾਹੀਦੇ।
ਗੋਲੇ ਦੀ ਕਢਾਈ ਵੇਖਣੀ ਆ। ਇਹ ਹੁਣ ਗਲਾ ਇਸ ਤਰ੍ਹਾਂ ਦਾ ਵੀ ਹੈ, ਇਹਦਾ 20 ਜੋ।
ਇਹਦਾ 20 ਵਾ ਤੇ ਉਹਦਾ ਬਣਿਆ ਵਾ ਡਿਜ਼ਾਈਨ।
ਹਾਂ ਹਾਂ ਹਾਂ, ਠੀਕ ਹੈ, ਠੀਕ ਹੈ।
ਗਾਇਸ,
ਇਹ ਦੋ ਪੀਸ ਕਰ ਦੋ, ਚਲੋ ਬਾਅਦ ਚ ਗੱਲ ਕਰਾਂਗੇ।
ਇਹਦਾ ਵੀ
ਹਾਂਜੀ।
ਕਾਕੇ ਚੇਂਜ ਕਰ ਲਾ ਬਹੂ।
ਵੇਖੋ, ਸ਼ਾਪਿੰਗ ਡਨ ਹੋ ਗਈ ਵਾ। Hello mummy,
hello guys.
ਕਰ ਆਏ ਸ਼ਾਪਿੰਗ? ਆ ਗਲੇ ਵਾ, ਵਿਖਾਓ ਕਿਹੜੇ ਕਿਹੜੇ ਸੂਟ ਨਾਲ ਕਿਹੜੀ ਲੱਗਣੀ ਵਾ ਲੈਸ। ਆ ਗਾਇਸ, ਸਭ ਤੋਂ ਪਹਿਲਾਂ ਮੇਰਾ ਸੂਟ ਆ।
ਇਹਦੇ ਨਾਲ ਗਾਇਸ ਆਹ ਲੈਸ ਲਿਆਂਦੀ ਅਸੀਂ, ਘੇਰੇ ਨੂੰ ਤੇ ਬਾਹਾਂ ਵਾਸਤੇ ਲਿਆਂਦੀ ਹੈ।
ਹਾਂ।
ਤੇ ਇਹਦੀ ਜਿਹੜੀ ਸਾਈਡਾਂ ਤੇ ਭਰਨੀ ਆ, ਉਹ ਮੈਂ ਅਲੱਗ ਲਿਆਂਦੀ ਆ।
ਗਾਇਸ, ਆ ਜੀ ਲੈਸ ਮੋਤੀਆਂ ਵਾਲੀ, ਘੇਰੇ ਨੂੰ ਤੇ ਬਾਹਾਂ ਲਈ ਮੈਂ ਲਿਆਂਦੀ ਵਾ। ਮੇਰੇ ਸੂਟ ਆ ਇਹ।
ਹਾਂ, ਸਾਈਡਾਂ ਦੀ ਆ ਲਿਆਂਦੀ ਹੈ ਛੋਟੀ।
ਸਾਈਡਾਂ ਦੀ ਗਾਇਸ ਆਪਾਂ ਛੋਟੀ ਲਿਆਂਦੀ ਸੀ ਨਾ। ਤੇ ਗਾਇਸ, ਆ ਜੀ ਸਾਈਡਾਂ ਦੀ ਲੈਸ ਮੇਰੀ।
ਆ ਇਹਦੇ ਸਾਈਡਾਂ ਤੇ ਭਰਨੀ ਆ। ਤੇ ਆਹ ਘੇਰੇ ਤੇ
ਆ ਘੇਰੇ ਲਈ ਵਾ, ਮਤਲਬ ਆ ਦੋ।
ਆ ਮਤਲਬ ਘੇਰੇ ਵਾਸਤੇ ਤੇ ਬਾਹਾਂ ਲਈ ਆ।
ਠੀਕ ਹੈ ਗਾਇਸ, ਇਹ ਮੇਰਾ ਸੂਟ ਆ, ਡਨ ਆ।
ਡਨ ਹੋ ਗਿਆ।
ਗਾਇਸ, ਮੰਮੀ ਨੇ ਇਹ ਬਾਹਾਂ ਕਾ ਦਿੱਤੇ ਆ।
ਸਾਰੇ ਲਾਉਣੇ ਘੇਰੇ।
ਗਾਇਸ, ਇਹ ਘੇਰੇ ਤੇ ਬਾਹਾਂ ਤੇ ਲਾਉਣੀ ਹੈ ਲੈਸ ਮੰਮੀ ਦੇ ਆ ਸੂਟ ਨਾਲ ਆ। ਤੇ ਡਨ ਆ ਮੰਮੀ ਦਾ ਸੂਟ ਵੀ ਹੁਣ। ਰੋਬਿਨ ਮੈਡਮ ਦਾ ਫਿਰ ਤੋਂ ਆ ਗਿਆ ਗਾਇਸ, ਮੇਰਾ ਹੀ ਆ ਫਿਰ ਤੋਂ। ਤੇ ਇਹਦੇ ਨਾਲ ਆਹ ਵਾਲੀ ਲਿਆਂਦੀ ਵਾ ਮੰਮੀ ਨੇ।
ਆਹ ਇਹਦੀ ਲਿਆਂਦੀ, ਆਹ ਲਿਆਂਦੀ ਇਹਦੇ ਨਾਲ।
ਆਹ ਵਾਲੀ ਲਿਆਂਦੀ ਸਾਈਡਾਂ ਬਾਹਾਂ ਸਾਰੀਆਂ ਦੇ।
ਹਾਂ, ਘੇਰੇ ਬਾਹਾਂ ਤੇ।
ਗਾਇਸ, ਇਹ ਮੇਰੇ ਨਾਲ ਸੂਟ ਨਾਲ ਗਾਇਸ, ਆਹ ਸੂਟ ਨਾਲ ਸਾਡੀ ਲੈਸ ਆਈ ਆ ਆਹ ਵਾਲੀ।
ਇਹਨਾਂ ਤੇ ਕਢਾਈ ਹੈ ਨਾ ਬਾਹਾਂ ਤੇ। ਹਾਂਜੀ।
ਠੀਕ ਹੈ ਗਾਇਸ, ਇਹ ਹਜੇ ਪਤਾ ਨਹੀਂ ਮੰਮੀ ਸਵਾਵੇਂ ਕਿ ਕੌਣ ਸਵਾਵੇਂ, ਮੈਂ ਸਵਾਵਾਂ, ਇਹ ਐਗਜ਼ੈਕਟ ਨਹੀਂ ਪਤਾ ਹਨਾ।
ਕੋਈ ਨਹੀਂ, ਦੇਖ ਲਾਂਗੇ।
ਹਜੇ ਗਾਇਸ ਇਹਦੀ ਲਾਈਨਿੰਗ ਨਹੀਂ ਮਿਲੀ। ਇਹਦੇ ਨਾਲ ਮੰਮੀ ਲੈ ਕੇ ਆਈ ਵਾ ਇਹ ਵਾਲੀ ਜਿਹੜੀ ਇਹ ਬਾਹਾਂ ਨੂੰ ਲੱਗਣੀ ਆ ਤੇ ਇਹ ਵਾਲੀ ਜੀ ਸਾਈਡਾਂ ਤੇ ਵਾ।
ਇਹ ਬਾਹਾਂ ਲਾਉਣੀ। ਇਹ ਸਾਈਡਾਂ ਤੇ।
ਤੇ ਗਾਇਸ ਜੀ ਮੋਟਾ ਸੂਟ ਹੁਣ ਇਹਦੇ ਨਾਲ ਮੰਮੀ ਨੇ ਲਿਆਂਦੀ ਵਾ। ਇਹ ਲਾਇਆ ਸੀ।
ਆਹ ਵਾਲੀ।
ਆ ਲਿਆਂਦੀ ਇਹਦੇ ਨਾਲ ਮੈਂ।
ਠੀਕ ਆ।
ਹਜੇ ਇੱਕ ਨਾਲ ਲਿਆਉਣ ਵਾਲੀ ਮੇਰੀ ਤੋਂ ਬਾਅਦ।
ਗਾਇਸ, ਵੇਖੋ ਮੇਰੇ ਮੋਤੀ ਕਿਰ ਵੀ ਗਏ ਲੈਸ ਤੇ। ਗਾਇਸ, ਹੁਣ ਸਾਰੀ ਸ਼ਾਪਿੰਗ ਡਨ ਹੋ ਗਈ ਸਾਡੀ। ਆਹ ਵੇਖੋ ਮੋਤੀ ਆਣੀ, ਬਾਕੀ ਹੁਣ ਕਟਿੰਗ ਹੋਊਗੀ।
ਹੁਣ ਭਲਕੇ ਤੁਹਾਨੂੰ ਕਟਿੰਗ ਕਰਕੇ ਦਿਖਾਵਾਂਗੇ।
ਮੋਤੀ ਮੇਰੇ ਡਿੱਗ ਗਏ ਇੱਕ ਦੇ। ਮਿਲਦੇ ਬੈਕ ਟੂ ਵਲੌਗ ਤੁਹਾਨੂੰ ਬਾਅਦ ਵਿੱਚ ਹੁਣ।